ਆ ਵੇ ਧੂਆਂ ਹੀ ਧੂਆਂ ਕੀਤਾ ਗਿਆ ਹੈ। ਅੱਜ ਬਣ ਰਹੇ ਪਰੌਠੇ ਆਲੂ ਵਾਲੇ। ਪੂਰੀ ਧੂਆਂ ਵਾਲੀ ਕੀਤੀ ਪਈ ਰਸੋਈ ਦੇ ਵਿੱਚ। ਸ਼ਾਨ ਨੂੰ ਖੁਸ਼ ਆ, ਪਰੌਠੇ ਮਿਲਣੇ ਅੱਜ। ਹੈ ਸ਼ਾਨ, ਭੁੱਖ ਲੱਗੀ ਹੋਵੇ?
ਹੂੰ।
ਕਰ ਲਿਆ ਥਾਲ ਪੈਕ? ਦਿਖਾਲ ਤਾਂ। ਹੂੰ, ਚੱਲ
ਮਾਮਾ ਮੱਖਣੀ ਮੈਂ।
ਕਰਤੀ ਸ਼ੁਰੂ। ਓ ਇੱਧਰ ਭੂਆ ਤਾਂ ਖਾ ਹਟੀ ਹੈ। ਚਲੋ, ਸ਼ਾਨ ਨੂੰ ਹੋਣ ਲੱਗਾ ਖਾਣ। ਆਹ ਸਾਡਾ ਬੰਦਾ ਚੱਲਿਆ ਖੇਡਣ। ਦੋ ਪਰੌਠੇ ਖਾ ਲਏ, ਹੁਣ ਕਹਿੰਦਾ ਨੀਂਦ ਆਉਂਦੀ ਆ। ਆਲੂ ਵਾਲੇ ਦੋ ਪਰੌਠੇ ਖਾ ਲਏ। ਇਹ ਹੁਣ ਕਿੱਦਾਂ ਹੋਊਗੀ? ਇੱਕ ਤਾਂ ਘੱਟ ਖਾ ਲੈਂਦਾ। ਮੈਚ ਹੈਗਾ ਕਿੰਨੇ ਵਜੇ ਅੱਜ?
ਤਿੰਨ ਵਜੇ ਉੱਥੇ ਹੋਣੀ ਚਾਹੀਦੀ ਹੈ, ਚਾਰ ਵਜੇ ਸ਼ੁਰੂ ਹੋਣਾ।
ਚਾਰ ਵਜੇ ਆ ਸ਼ੁਰੂ ਹੋਣਾ। ਹੁਣ ਹੋਣਾ ਕਿਹਦੇ ਨਾਲ ਮੈਚ ਅੱਜ?
ਕਰਤਾਰੋ।
ਹੈਂ?
ਕਰਤਾਰੋ ਵਾਲਿਆਂ ਨੂੰ ਹੋਣਾ ਖਰੇ।
ਕਰਤਾਰ ਵਾਲਿਆਂ ਨਾ। ਅੱਗੇ ਤਾਂ ਨਹੀਂ ਪਿਆ ਤੁਹਾਡਾ ਮੈਚ ਉਹਨਾਂ ਨਾਲ?
ਨਾ।
ਹੂੰ, ਪਹਿਲੀ ਵਾਰੀ ਹੈ।
ਪਤਾ ਨਹੀਂ।
ਹੂੰ।
ਹਾਂ, ਤਾਂ ਪਹਿਲੀ ਵਾਰ।
ਹੈਂ?
ਪਹਿਲੀ ਵਾਰੀ ਆ।
ਪਹਿਲਾਂ ਦੇਖੇ ਨਹੀਂ ਅੱਗੇ। ਆ ਆ ਬਈ ਸਾਰਨਿਕੋ ਲਾਗੋ, ਕਰੋ ਦਰਸ਼ਨ। ਪਾਣੀ ਘਟਿਆ ਆ ਥੋੜਾ, ਮੀਂਹ ਪਏ ਨੂੰ ਦਿਨ ਹੋ ਗਏ, ਪਾਣੀ ਘੱਟ ਆ ਲਾਗੋ ਚ। ਛਿੱਪ ਥੱਲੇ ਲੱਗੇ ਹੋ। ਸ਼ਨੀਵਾਰ ਦਾ ਦਿਨ ਆ ਅੱਜ, ਰਸ਼ ਪੂਰਾ, ਸਭ ਲੋਕ ਘੁੰਮਣ ਫਿਰਨ ਆਏ ਹੋ ਅੱਜ ਲਾਗੋ ਤੇ।
ਮੱਛੀਆਂ ਹੀ ਫੜ ਹੋ ਰਹੀਆਂ ਅੱਜ। ਰਾਤ ਨੂੰ ਚੱਲੂ ਮੱਛੀ ਫੇ ਫਰਾਈ। ਉਹ ਪ੍ਰਾਤੀ ਕੋ ਰਹਿ ਗਿਆ ਉਧਰ ਮੋਰੇ, ਉਹ ਬਰੇਸ਼ੀਆ 'ਚ ਪੈ ਜਾਂਦਾ ਜ਼ਿਲ੍ਹਾ, ਇਹ ਬੈਰਗਮ 'ਚ ਪੈ ਜਾਂਦਾ ਸਾਰਨਿਕੋ। ਇਹ ਸਾਰੇ ਹੋਟਲ ਬਣੇ ਹੋਏ ਆ ਨਾਲ ਨਾਲ ਸੜਕ ਤੇ, ਲਾਗੋ ਦੇ ਨਾਲ ਨਾਲ ਪੂਰੇ ਹੋਟਲ ਆ ਇੱਧਰਲੀ ਸਾਈਡ ਤੇ। ਸੂਰਜ ਛਿਪ ਰਿਹਾ, ਪਹਾੜੀ ਥੱਲੇ ਚੱਲਿਆ ਪੰਜਾਂ ਸੱਤਾਂ ਮਿੰਟਾਂ 'ਚ। ਸਾਡੇ ਬੰਦੇ ਵੀ ਤੁਰੇ ਆਉਂਦੇ ਆ ਗੁਰਸ਼ਾਨ ਹੁਣੀ। ਸ਼ਾਨ ਸੂ ਹੈਂ ਹੈਂ ਕਸਤਾਨੀਆਂ ਖਾ ਰਿਹਾ ਫੇ।
ਪਾਣੀ ਪਾਣੀ।
ਹੂੰ ਚਲੋ ਸਹੀ ਆ। ਆ ਬੱਚਿਆਂ ਦੇ ਖੇਡਣ ਵਾਸਤੇ ਪੀਂਘਾਂ ਪੂੰਘਾਂ ਲੱਗੀਆਂ ਹੋਈਆਂ। ਪੁਲ ਦਾ ਇੱਧਰਲਾ ਪਾਸਾ ਜਿਹੜਾ ਪੁਲ ਦੇ ਅੱਧਾ ਪੁਲ ਬੈਰਗਮ ਦੇ ਵਿੱਚ ਪੈ ਜਾਂਦਾ ਤੇ ਅੱਧਾ ਪਰਲਾ ਪਾਸਾ ਬਰੇਸ਼ੀਆ 'ਚ ਪੈ ਜਾਂਦਾ। ਉਹ ਬਰੇਸ਼ੀਆ ਦਾ ਪਿੰਡ ਆ ਤੇ ਇੱਧਰਲੇ ਪਾਸੇ ਜਿੱਥੇ ਮੈਂ ਖੜਾ ਇਹ ਬੈਰਗਮ ਦਾ ਪਿੰਡ ਆ। ਆਹ ਰੇਹੜੀ ਲੱਗੀ ਹੋਈ ਕਸਤਾਨੀਆਂ ਵਾਲੀ। ਸ਼ਿਪ ਵੀ ਆ ਗਿਆ, ਹੋ ਗਿਆ ਸ਼ਿਪ ਦਾ ਟਾਈਮ ਵੀ।
ਇੱਥੇ ਤਾਂ ਮਿਸਟਰ ਵੀ ਟੱਕਰ ਗਿਆ
ਕਿਹੜਾ
ਜਿਹੜਾ ਹੁਣ ਨਵਾਂ ਆ।
ਸ਼ਿਪ ਲੱਗ ਗਿਆ, ਲੱਗੇ ਲੋਕ ਉਤਰਨ, ਲਾਤੀਆਂ ਪੌੜੀਆਂ। ਹਾਂ, ਕੀ ਕਰਨ ਲੱਗਾ? ਤੋਪ ਚਲਾਉਣ ਲੱਗਾ ਹੈ? ਆਹ ਤਾਂ ਸਿੱਧੂ ਮੂਸੇ ਵਾਲੀ ਬਣੈਣ ਪਈ ਹੋਆ ਹੈ। ਸ਼ਾਂਸ ਨੂੰ ਜਾ ਰਿਹਾ ਸੈਰ ਕਰਨ। ਪਿੱਛੇ ਤੇਰੇ ਭਾਈਆ ਮੱਛੀਆਂ ਫੜਦਾ। ਪੁੱਛਤਾਂ ਕੋ ਫੜੀ ਫੁੜੀ ਵੀ ਹੈ। ਲਾਈਟਾਂ ਜਗ ਪਈਆਂ, ਚਾਨਣ ਹੋ ਗਿਆ ਹੁਣ।
ਥੱਕ ਗਏ ਸੀ ਅਸੀਂ ਲਾਗੋ ਤੇ ਰੋਟੀ ਬਣ- ਰੋਟੀ ਬਣਾਉਣ ਦੀ ਹਿੰਮਤ ਨਹੀਂ ਸੀਗੀ, ਫਿਰ ਪੀਜ਼ੇ ਲੈ ਲਏ, ਪੀਜ਼ੇ ਖਾ ਲਏ।
ਤੇ ਪੀ ਪੀਜੇ ਖਾ ਲਏ।
ਹੁਣ ਪੀਜ਼ੇ ਖਾ ਕੇ ਅਸੀਂ ਲੱਗੇ ਆ ਸੌਣ, ਥੱਕ ਹੋ ਗਏ ਆ। ਹੁਣ ਵੀਡੀਓ ਕਰਨ ਲੱਗੇ ਆ ਬੰਦ।
ਪਹਿਲਾਂ ਪਹਿਲਾਂ ਸਕੂਲੇ ਗਿਆ, ਫਿਰ ਫੁੱਟਬਾਲ ਖੇਲਣ ਗਿਆ, ਫਿਰ ਫਿਰ ਲਾਗੋ ਤੇ ਗਿਆ।
ਲਾਈਕ, ਸ਼ੇਅਰ, ਕਮੈਂਟ ਕਰਿਓ। ਹੂੰ ਫਿਰ ਲਾਗੋ ਦੇ ਗਿਆ।
ਹਾਂ।